2007 ਤੋਂ ਲੈ ਕੇ 17 ਤੱਕ ਸੱਤਾ ਦਾ ਨਸ਼ਾ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸ਼ਰੋਮਣੀ ਅਕਾਲੀ ਦਲ ਬਾਦਲ ਦੇ ਉੱਤੇ ਐਨਾ ਚੜ ਗਿਆ ਕਿ ਉਹਨਾਂ ਸਮਿਆਂ ਦੌਰਾਨ ਦੋ 15 16 ਚ ਸਾਡੇ ਧਾਰਮਿਕ ਗ੍ਰੰਥਾਂ ਦੀ ਵਿਅਦਵੀ ਸ਼ੁਰੂ ਹੋ ਗਈ ਕਿ 2015 ਚ ਬੀਟੀ ਕਾਟਨ ਦੇ ਉੱਤੇ ਪਿੰਕ ਮੱਖੀ ਦਾ ਹਮਲਾ ਹੋਇਆ ਸੀ ਵਾਈਟ ਮੱਖੀ ਦਾ ਹਮਲਾ ਹੋਇਆ ਸੀ ਨਰਮੇ ਦੀ ਫਸਲ تباہ ਹੋਈ ਸੀ ਪੰਜਾਬ ਦਾ ਸਾਰਾ ਕਿਸਾਨ ਧਰਨਿਆਂ ਤੇ ਸੀ ਉਹ ਸਾਰੇ ਧਰਨਿਆਂ ਦੇ ਕਿਸਾਨ ਦਾ ਧਿਆਨ ਹਟਾਉਣ ਦੇ ਲਈ ਇੱਕ ਨਵੀਂ ਚਾਲ ਚੱਲੀ ਗਈ ਔਰ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ ਦੇ ਵਿੱਚ ਬਾਈਬਲ ਦੇ ਵਿੱਚ ਬਾਈਬਲ ਕਲਾਂ ਦੇ ਵਿੱਚ ਇਹ ਸਾਰਿਆਂ ਨੂੰ ਪਤਾ ਪੰਜਾਬ ਪਤਾ ਕੀ ਕੀ ਹੋਇਆ ਔਰ ਜਦੋਂ 17 ਦੀ ਇਲੈਕਸ਼ਨ ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਸੀ دے دے تحاس دے اندر اور پہلی بار لڑ لڑدیا عام آدمی پارٹی آپ کو اپوزیشن چاہی پر لیکن کانگرس پارٹی ستا کیونکہ کیوں کیپٹن صاحب نے گٹکا صاحب متعلق لا کے سو خادی کہ میں نشے بھی ختم کروں گا اور جنہوں نے گروہ گرب صاحب بھی کی بےدبی کی انہوں نے اپنے رات سزامہ بھی دباؤں دع سال جسر جسٹ سنگھ کمیشن جسٹس سنگھ کمیشن بڑے بڑے تمام کمیشن بٹھا دیتے گئے رپورٹا آ گئی ودان سب ڈسکشن ہو گیا لمبے لمبے سیشن چلے گئے میرے یاد آ جسٹس رنجیت سنگھ دی رپورٹ پیش ہوں اور سیشن چل رہا گا اور کیپٹن صاحب دی بڑی تھمپنگ ہو رہی ہے کہ بہت اچھا کیتا بڑی اچھی رپورٹ آئی اور دوسری بڑی جلدی سلاخا کے پیچھے جان گی اور نیکسٹ ڈے پنچایت دی الیکشن ڈکلیئر کرتی ਔਰ ਉਹ 바ਵਾ কাট ਕੇ ਇਲੈਕਸ਼ਨ ਜਦੇ ਜਿੱਤ ਗਏ ਮੈਂ ਸੀਐਸ ਕਰਕੇ ਰਿਪੀਟ ਕਰ ਰਿਹਾ ਪੋਲਿਟਿਕਲ ਕਿ ਕੀ ਕੀ ਉਹ ਲੋਕ ਕਰਦੇ ਰਹੇ 5 ਸਾਲ ਬੀਤ ਗਏ ਅਲਟੀਮੇਟਲੀ ਜਦ ਕਾਂਗਰਸ ਪਾਰਟੀ ਨੇ ਦੇਖਿਆ ਕਿ 4.5 ਸਾਲ ਲੰਘ ਗਏ ਕੋਈ ਸੰਗਾਵਾਂ ਨਹੀਂ ਹੋਈਆਂ ਚਾਰਾਂ ਤੱਕ ਪੇਸ਼ੀ ਹੋਇਆ ਕੋਈ ਵਿਅਕਤੀ ਦੀ ਗ੍ਰਿਫਤਾਰੀ ਤੱਕ ਨਹੀਂ ਹੋਈ ਇਨਵੈਸਟੀਗੇਸ਼ਨ ਦੀ ਪ੍ਰੋਗਰੈਸ ਨਹੀਂ ਹੋਈ ਬਲਕਿ ਇਨਵੈਸਟੀਗੇਸ਼ਨ ਆਫੀਸਰ ਕੰਟੀਨਿਊ ਦੋ ਤਿੰਨ ਇਨਵੈਸਟੀਗੇਸ਼ਨ ਆਫੀਸਰ ਬਦਲਦੇ ਗਏ ਉਹਨਾਂ ਨੂੰ ਬਾ ਜਿਹੜਾ ਮਜਬੂਰਨ कांग्रेस पार्टी ने हटाया ते हटाਉਣ ਤੋਂ ਬਾਅਦ ਚੰਨੀ ਸਾਹਿਬ ਨੂੰ ਥੋੜੇ ਸਮੇਂ ਦਾ ਮੁੱਖ ਮੰਤਰੀ ਬਣਾਇਆ ਕਿਉਂਕਿ लाचार व्यक्ति ਕਰ ਨਹੀਂ ਸਕਦਾ ਕੁਝ ਜਿਹਦੇ ਕੋਲ ਕੋਈ ਪਾਵਰ ਨਹੀਂ ਹੋਵੇ ਉਹ ਵਿਅਕਤੀ ਕੁਝ ਨਹੀਂ ਕਰਦਾ ਇੱਕ ਪਾਵਰਲੈਸ ਮੁੱਖ ਮੰਤਰੀ ਕਾਂਗਰਸ ਪਾਰਟੀ ਨੇ ਪੰਜਾਬਸ ਬਣਾਇਆ ਜਿਹਦੇ ਕੋਲ ਆਪਣੀ ਕੋਈ ਪਾਵਰ ਨਹੀਂ ਸੀ ਔਰ ਉਸੇ ਸਮੇਂ ਦੌਰਾਨ ਜੋ 2007 ਤੋਂ ਬਾਅਦ ਸਿਟੀ ਸੈਂਟਰ ਘਟਾਲੇ ਵਾਲਾ ਮਾਮਲਾ ਤੁਹਾਡੇ ਯਾਦ ਹੋਊਗਾ ਉਹਦੀ ਵੀ ਕੈਂਸਲੇਸ਼ਨ ਰਿਪੋਰਟ ਬੂਮ ਹੁੰਦੀ ਆ ਉਹ ਵੀ ਕੈਂਸਲੇਸ਼ਨ ਰਿਪੋਰਟ ਜਿਹੜੀ ਆ ਅਕਸੈਪਟ ਹੁੰਦੀ ਆ ਇਹ ਸਾਰਾ ਕੁਝ ਪਿਛਲੇ ਜਮਾ 2002 ਤੋਂ ਲੈ ਕੇ 2022 ਤੱਕ ਦਾ ਵਿਸ਼ਲੇਸ਼ਣ ਕਰਾਂ ਤਾਂ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ